ਕੰਗਨਾ ਰਣੌਤ ਨੇ ਕੁੜੀਆਂ ਨੂੰ ਦਿੱਤੇ ਮਰਦਾਂ ਨੂੰ ਵੱਸ 'ਚ ਕਰਨ ਦੇ ਟਿਪਸ, ਦੱਸਿਆ ਕਿਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਮਰਦਾਂ ਨੂੰ ਪਸੰਦ। ਕਹਿੰਦੇ ਹਰ ਵਾਰ ਤੁਸੀਂ ਰਿਸ਼ਤਾ ਬਚਾਉਣ ਦੀ ਕੋਸ਼ਿਸ਼ ਕਰਦੇ ਹੋ ਤਾਂ ਹੋ ਜਾਓ ਸਾਵਧਾਨ। ਦੱਸਿਆ ਕਿਸ ਤਰ੍ਹਾਂ ਦੀਆਂ ਕੁੜੀਆਂ ਲਈ ਮੁੰਡੇ ਹੁੰਦੇ ਨੇ ਖਤਰਨਾਕ। Bollywood ਅਭਿਨੇਤਰੀ, ਮੰਡੀ ਤੋਂ ਸੰਸਦ ਮੈਂਬਰ ਕੰਗਨਾ ਰਣੌਤ ਨੇ ਲਿਵ ਇਨ ਰਿਲੇਸ਼ਨ ਤੇ ਲੋਕਾਂ ਨੂੰ ਟਿਪਸ ਦਿੱਤੇ ਨੇ। ਜਦੋਂ Bollywood ਅਭਿਨੇਤਰੀ ਨੂੰ ਪੁੱਛਿਆ ਗਿਆ ਕਿ ਮਰਦਾਂ ਵਿੱਚੋਂ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਖਤਰੇ ਦਾ ਸੰਕੇਤ ਮੰਨਿਆ ਜਾਣਾ ਚਾਹੀਦਾ ਹੈ, ਤਾਂ ਉਸਨੇ ਕਿਹਾ ਕਿ ਕਿਸੇ ਵੀ ਰਿਸ਼ਤੇ ਵਿੱਚ ਜ਼ਰੂਰੀ ਹੁੰਦਾ ਹੈ ਦੋਵਾਂ ਪਾਸਿਆਂ ਤੋਂ ਸੰਤੁਲਨ ਹੋਵੇ। ਅਭਿਨੇਤਰੀ ਨੇ ਕਿਹਾ ਕਿ ਜੇਕਰ ਔਰਤ ਕੁਰਬਾਨੀਆਂ ਕਰਨੀਆਂ ਬੰਦ ਕਰ ਦੇਵੇ ਤਾਂ ਕਈ ਰਿਸ਼ਤੇ ਖਤਮ ਹੋ ਜਾਣਗੇ। ਕੰਗਨਾ ਰਣੌਤ ਦਾ ਕਹਿਣਾ ਹੈ ਕਿ ਮਰਦਾਂ ਨੂੰ ਉਹਨਾਂ ਔਰਤਾਂ ਨੂੰ ਪਸੰਦ ਨਹੀਂ ਕਰਦੇ ਜੋ ਉਹਨਾਂ ਨਾਲੋਂ ਚੁਸਤ, ਪ੍ਰਭਾਵਸ਼ਾਲੀ ਤੇ ਸਫਲ ਹੋਣ। ਪਰ ਇਸ ਦੇ ਨਾਲ ਹੀ ਅਭਿਨੇਤਰੀ ਨੇ ਇਹ ਵੀ ਕਿਹਾ ਹੈ ਕਿ ਔਰਤਾਂ ਵੀ ਅਜਿਹੇ ਪੁਰਸ਼ਾਂ ਨੂੰ ਪਸੰਦ ਨਹੀਂ ਕਰਦੀਆਂ ਜੋ ਆਪਣੇ ਤੋਂ ਘੱਟ ਸਫਲ ਅਤੇ ਸਮਾਰਟ ਹੋਣ। ਦੱਸਦੇ ਹਾਂ ਕਿ ਤੁਹਾਨੂੰ ਕਿਹੋ ਜਿਹੇ ਮੁੰਡੇ ਖਤਰੇ ਦੀ ਨਿਸ਼ਾਨੀ। ਹੁਣ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਕੰਗਨਾ ਰਣੌਤ ਦਾ ਕਹਿਣਾ ਹੈ ਕਿ ਕਿਹੋ ਜਿਹੇ ਮੁੰਡੇ ਕੁੜੀ ਲਈ ਖਤਰੇ ਦੀ ਨਿਸ਼ਾਨੀ ਹੁੰਦੇ ਨੇ। ਜਦੋਂ ਇਹ ਸਵਾਲ ਕੰਗਨਾ ਨੂੰ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਜੋ ਤੁਸੀਂ ਹਰ ਵਾਰ ਰਿਸ਼ਤੇ ਨੂੰ ਚਲਾਉਣ ਲਈ ਬਣਾਈ ਰੱਖਣ ਦੀ ਕੋਸ਼ਿਸ਼ ਕਰਦੇ ਹੋ, ਇੱਕ ਵੱਡਾ ਲਾਲ ਝੰਡਾ ਹੈ। ਭਾਵੇਂ ਦੂਜਾ ਵਿਅਕਤੀ 40% ਕਰ ਰਿਹਾ, ਤੁਸੀਂ 60 ਕਰ ਰਹੇ ਹੋ, ਤਾਂ ਚੀਜ਼ਾਂ ਨਹੀਂ ਹਨ। ਜੇਕਰ ਤੁਸੀਂ ਵਧੇਰੇ ਇਮਾਨਦਾਰ, ਸੁਚੇਤ ਅਤੇ ਵਫਾਦਾਰ ਹੋ ਤਾਂ ਇਹ ਸੰਤੁਲਨ ਪ੍ਰਾਪਤ ਨਹੀਂ ਹੋਵੇਗਾ। ਅਭਿਨੇਤਰੀ ਨੇ ਕਿਹਾ ਕਿ ਲੜਕੀਆਂ ਲਈ ਦੂਜਾ ਲਾਲ ਝੰਡਾ ਉਹ ਹੈ ਜਿਸ ਤੇ ਸ਼ਾਇਦ ਉਸਨੂੰ ਯਕੀਨ ਨਹੀਂ ਹੋਵੇਗਾ, ਪਰ ਸੱਚਾਈ ਹੈ ਕਿ ਚਾਹੇ ਕਿੰਨੇ ਵੀ ਚੁਸਤ ਕਿਉਂ ਨਾ ਹੋਵੋ, ਕਿੰਨੇ ਵੀ ਸਫਲ ਕਿਉਂ ਨਾ ਹੋਵੋ, ਕਦੇ ਵੀ ਆਦਮੀ ਅਜਿਹੀ ਲੜਕੀ ਨੂੰ ਪਸੰਦ ਨਹੀਂ ਕਰੇਗਾ ਜੋ ਉਸ ਤੋਂ ਵੱਧ ਸਫਲ ਜਾਂ ਫਿਰ ਪ੍ਰਭਾਵਸ਼ਾਲੀ ਹੋਵੇ। ਰਿਸ਼ਤਿਆਂ ਵਿੱਚ ਇਸ ਤਰ੍ਹਾਂ ਹੁੰਦਾ ਹੈ। ਕੰਗਨਾ ਨੇ ਕਿਹਾ ਕਿ ਸਿਰਫ ਆਪਣੇ ਮਾਮਲੇ 'ਚ ਨਹੀਂ, ਸਗੋਂ ਉਸਨੇ ਕਈ ਵਾਰ ਦੂਜਿਆਂ ਦੇ ਮਾਮਲੇ 'ਚ ਵੀ ਅਜਿਹਾ ਦੇਖਿਆ। ਕੁਝ ਵਿਲੱਖਣ ਮਾਮਲਿਆਂ ਵਿੱਚ ਨਹੀਂ ਹੋ ਸਕਦਾ, ਪਰ ਕੁਝ ਨਹੀਂ ਤਾਂ ਉਹਨਾਂ ਲੜਕੀਆਂ ਨੂੰ ਪਸੰਦ ਨਹੀਂ ਕਰਦਾ ਜੋ ਉਸ ਤੋਂ ਵੱਧ ਸਫਲ ਹੋਣ। ਦੱਸ ਦਈਏ, ਕੰਗਨਾ ਰਣੌਤ ਅਕਸਰ ਆਪਣੇ ਬਿਆਨਾਂ ਕਾਰਨ ਚਰਚਾ ਵਿੱਚ ਰਹਿੰਦੀ ਹੈ ਤੇ ਇਸ ਬਿਆਨ ਨੇ ਵੀ ਕਾਫੀ ਹਲਚਲ ਮਚਾਈ ਹੈ।